ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਵੀ ਸ਼ੰਭੂ ਬਾਰਡਰ ਦੇ ਉੱਪਰ ਦਿੱਲੀ ਜਿਹੜੇ ਕਿਸਾਨ ਨੇ ਉਹ ਜਾਣ ਨੂੰ ਤਿਆਰ ਨੇ ਤੇ ਜਿਹੜੀ ਪੁਲਿਸ ਆ, ਹਰਿਆਣਾ ਪੁਲਿਸ ਵੱਲੋਂ ਰੋਕੇ ਜਾ ਰਹੇ ਨੇ। ਕਿਸਾਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਰੋਕਿਆ ਜਾ ਰਿਹਾ ਹੈ। ਜਿਹੜੀ ਪੁਲਿਸ ਵੀ ਹੈ ਵੱਡੀ ਗਿਣਤੀ ਦੇ ਵਿੱਚ ਤੈਨਾਤ ਹੈ। ਕੱਲ ਪਹਿਲਾ ਦਿਨ ਸੀਗਾ, ਕਿਸਾਨ ਵੱਡੀ ਗਿਣਤੀ ਦੇ ਵਿੱਚ ਚਾਹੇ ਖਨੌਰੀ ਬਾਰਡਰ ਹੋਵੇ ਚਾਹੇ ਸ਼ੰਭੂ ਬਾਰਡਰ ਦੇ ਉੱਪਰ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਪਹੁੰਚੇ ਹੋਏ ਸੀ ਟਰੈਕਟਰ ਟਰਾਲੀਆਂ ਦੇ ਉੱਪਰ, ਚਾਹੇ ਮੁਕਤਸਰ ਜ਼ਿਲ੍ਹੇ ਚੋਂ, ਮਾਝੇ ਜ਼ਿਲ੍ਹੇ ਚੋਂ, ਦੁਆਬੇ ਚੋਂ, ਮਾਲਵੇ ਚੋਂ, ਪੁਆਧ ਵਿੱਚੋਂ ਸਾਰੇ ਵੱਧ ਚੜ੍ਹ ਕੇ ਪਹੁੰਚ ਰਹੇ ਨੇ। ਤੇ ਕੱਲ ਕੁਝ ਕਿਸਾਨ ਵੀਰ ਸਾਡੇ ਨਾਲ ਮੌਜੂਦ ਨੇ, ਕੱਲ ਜਾ ਕੇ ਆਏ ਨੇ ਤੇ ਵੀਰਾਂ ਨਾਲ ਗੱਲਬਾਤ ਕਰਾਂਗੇ ਵੀ ਕੱਲ ਕਿਹੋ ਜਿਹਾ ਮਾਹੌਲ ਸੀ ਉੱਥੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਮਾਹੌਲ ਸੀ ਬਾਬਾ ਜੀ ਕੱਲ ਉੱਥੇ?
ਦੇਖੋ, ਮਾਹੌਲ ਤਾਂ ਸਰਕਾਰਾਂ ਕਰਦੀਆਂ ਹੀ ਹੁੰਦੀਆਂ, ਜੋ ਇਹ ਡਰੋਨ ਦੇ ਰਾਹੀਂ ਅੱਥਰੂ ਗੈਸ ਦੇ ਗੋਲੇ, ਹੰਝੂ ਗੈਸ ਦੇ ਸਿੱਟ ਰਹੇ ਹੈ।
ਹੂੰ ਹੂੰ
ਮੇਰੀ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਹੈ, ਜਿੰਨੇ ਵੀ ਉਰੇ ਤੇ ਜਾਣੇ ਵਾਲੀ ਸੰਗਤ ਇੱਥੋਂ ਜਿਹੜੇ ਜਾਂਦੇ ਹੈ ਵੀਰੋ, ਗੈਲ ਇੱਕ ਬੋਰੀਆਂ ਤੇ ਛੋਟੀ ਛੋਟੀਆਂ ਬਾਲਟੀਆਂ ਜ਼ਰੂਰ ਲੈ ਕੇ ਜਾਣ, ਕਿਉਂਕਿ ਚਾਹੇ ਬਾਲਟੀ ਵੀ ਇੱਕ ਕਿਲੋ ਹੀ ਪਾਣੀ ਹੋਵੇ ਜਾਂ ਨਾ ਉੱਪਰ ਤੇ ਗਿਰਦਾ, ਬਾਲਟੀ ਥੱਲੇ ਕਰ ਲਓ, ਉਹਦਾ ਅਸਰ ਖਤਮ ਹੋ ਜਾਂਦਾ।
ਹੂੰ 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 ਹੂੰ
ਨਹੀਂ ਉਹਦੇ ਕਰਕੇ ਉੱਥੇ ਦਿੱਕਤ ਆ ਰਹੀ ਹੈ, ਉਹਦਾ ਧੂੰਆਂ ਫਿਰ ਬਹੁਤ ਚੜ੍ਹਦਾ ਸੰਗਤ ਨੂੰ, ਤੇ ਜੋ ਵੀ ਆਪਾਂ ਉੱਧਰ ਨੂੰ ਹੱਲਾ ਕਰਦੇ ਹਾਂ ਤੇ ਉਹ ਆਪਣੇ ਪਰ ਉਹਦੇ ਕਰਕੇ ਭਾਰੀ ਪੈ ਰਹੇ ਆ ਉਹ।
ਹੂੰ ਹੂੰ ਜਿਹੜੇ ਮਤਲਬ ਕਿ ਟੀਅਰ ਗੈਸ, ਉਹਦਾ ਅਸਰ ਕਿੰਨਾ ਕੁ ਹੈ? ਜ਼ਿਆਦਾ ਖਤਰਨਾਕ ਹੈ ਸਰ?
ਉਹਦਾ ਅਸਰ ਬਹੁਤ ਹੈ, ਅੱਖਾਂ ਨੂੰ ਚੜ੍ਹਦਾ ਤੇ ਉਹ ਹਵਾ ਚ ਰਲਦੀ, ਸਾਹ ਨਾਲ ਵੀ ਉਹਦਾ ਅੰਦਰ ਜਾਂਦਾ ਉਹ,
ਸਾਹ ਆਉਣ ਦੀ ਪ੍ਰੋਬਲਮ ਵੀ।
ਹੂੰ ਕੀ ਹੱਥਾਂ ਪੈਰਾਂ ਤੇ ਵੀ ਲੜਦੀ ਹੈ ਉਹ ਚੀਜ਼?
ਫਿਰ ਸਾਹ ਦੀ ਵੀ ਦਿੱਕਤ ਆਉਂਦੀ ਹੈ। ਹਾਂ, ਹੱਥਾਂ ਵੀਰ ਲੜਦੇ ਆ ਸਾਡੇ, ਹੁਣ ਵੀ ਸਾਡੇ ਹੱਥ ਲਾਲ ਹੋਏ ਮੈਂ। ਉਹ ਜਿਹੜਾ ਉਹਨਾਂ ਨੇ ਵਾਟਰ ਕੈਨਨ ਤੇ ਉਹ ਮਾਰਦੇ ਆ ਦੂਆ ਪਾਣੀ, ਉਹਦੇ ਵਿੱਚ ਵੀ ਐਤਕੀ ਉਹਨਾਂ ਨੇ ਕੋਈ ਕੈਮੀਕਲ ਰਲਾਇਆ ਹੋਇਆ।
ਹੂੰ ਹੂੰ ਆਹ ਲਾਲ ਰੰਗ ਜੇ ਦਿਖਾਈ ਜਾਂਦਾ ਸੀਗਾ ਵਾਟਰ ਕੈਨਨ 'ਚ।
ਹਾਂ, ਉਹ ਲਾਲ ਰੰਗ ਹੈ, ਉਹ ਤੇ ਖਾਜ ਹੋ ਰਹੀ ਹੈ, ਉਹ ਤੇ ਪਤਾ ਨਹੀਂ ਉਹਦੇ ਵਿੱਚ ਇਹਨਾਂ ਕਿਆ ਇਸ ਬਾਰੇ ਨਾ ਕੁਝ ਰਲਾਇਆ ਵਾ।
ਆਪਣਾ ਮਤਲਬ ਕਿ ਨਮਕ ਵਗੈਰਾ, ਨਮਕ
ਨੂਣ ਵੀ ਰੱਖ ਸਕਦੇ ਹਾਂ ਮੂੰਹ 'ਚ ਆਪਾਂ।
ਹੂੰ
ਪਾਣੀ ਦੀਆਂ ਬੋਤਲਾਂ।
ਹੋਵੇ ਜਾਂ ਸਰ੍ਹੋਂ ਦਾ ਤੇਲ, ਪਾਣੀ ਕੈਰੀ ਕਰੋ ਆਪਣੀ ਨਾਲ ਬੋਟਲਾਂ ਨਾ,
ਨਾ ਨਾ, ਮੂੰਹ 'ਚ ਨੂਣ ਵੀ ਰੱਖ ਸਕਦੇ ਹਾਂ ਥੋੜਾ ਮਾਤਰਾ 'ਚ ਨਾ
ਹੂੰ
ਜਾਂ ਤਾਂ ਕਿ ਤੁਹਾਨੂੰ ਤੁਰਤ ਪੈਰ ਆਪਾਂ ਪਾਣੀ ਦਾ ਘੁੱਟ ਪੀ ਲਓਗੇ ਤਾਂ ਤੁਹਾਡਾ ਜਿਹੜਾ ਆਕਸੀਜਨ ਲੈਵਲ ਘੱਟਦਾ ਉਹ ਪੂਰਾ ਹੋ ਜਾਏਗਾ।
ਨੂਣ, ਜਿਹੜਾ ਖੜਾਕ ਹੁੰਦਾ।
ਹੂੰ
ਤਾਂ ਇਸ 'ਚ ਮਤਲਬ ਕਿ ਆਪਣੇ ਜਿਹੜੇ ਆ ਪ੍ਰੀਕੋਸ਼ਨਸ ਵਰਤਣੇ ਚਾਹੀਦੇ ਆ, ਬਲਕਿ ਉਹਨਾਂ ਦੇ ਵੱਲ ਧਿਆਨ ਰੱਖਣਾ ਚਾਹੀਦਾ ਉਹ ਕਿੱਥੇ ਮਾਰ ਕਰਦੇ, ਰਬੜ ਦੇ ਗੋਲੇ, ਰਬੜ ਦੀਆਂ ਗੋਲੀਆਂ ਮਾਰਦੇ ਨੇ ਜਾਂ ਸ਼ਰੇ ਮਾਰਦੇ ਨੇ, ਹੈ ਨਾ, ਟੀਅਰ ਗੈਸ ਦੇ ਗੇਰਦੇ ਆ ਨਾ, ਤਾਂ ਇਸ ਚੀਜ਼ ਤੋਂ ਸਾਨੂੰ ਬਚਾਓ ਰੱਖਣਾ ਚਾਹੀਦਾ।
ਹੂੰ ਹੂੰ ਹੂੰ
ਆਪਣੇ ਮਤਲਬ ਕਿ ਪ੍ਰੀਕੋਸ਼ਨਸ ਵਰਤੋ, ਹੈ ਨਾ। ਉਹ ਜੇ ਸਾਡੇ 'ਤੇ ਹਾਵੀ ਹੁੰਦੇ, ਸਾਨੂੰ ਟੈਕਨੀਕ ਨਾਲ ਹੀ ਮਾਰਨਾ ਪਏਗਾ ਉਹਨਾਂ ਦਾ।
ਹੂੰ ਨਹੀਂ ਬਾਈ, ਸਰਕਾਰ ਦਾ ਰਵੱਈਆ ਕਿੱਦਾਂ, ਕਿਸ ਤਰ੍ਹਾਂ ਦੇਖਦੇ ਹੋ?
ਰਵੱਈਆ ਸਰਕਾਰ ਦਾ ਮਤਲਬ ਕਿ ਡੈਮੋਕ੍ਰੇਸੀ ਤਾਂ ਹੈ ਹੀ ਨਹੀਂ, ਇਹ ਤਾਂ ਤਾਨਾਸ਼ਾਹੀ ਰਾਜ ਹੈ, ਲੋਕਤੰਤਰ ਨਹੀਂ ਹੈ।
ਕਹਿੰਦਾ ਵੀ ਲੋਕਤੰਤਰ ਰਾਜ ਹੈ, ਵੀ ਸਭ ਨੂੰ ਬੋਲਣ ਦਾ ਅਧਿਕਾਰ ਹੈ, ਪਰ
ਨਹੀਂ ਨਹੀਂ, ਇੱਥੇ ਕੁਛ ਨਹੀਂ ਹੈ, ਸਾਰੇ ਤਾਨਾਸ਼ਾਹੀ ਹੈ, ਸ਼ਰੇਆਮ ਤਾਨਾਸ਼ਾਹੀ ਹੈ ਜੀ ਇਹ, ਹੈ ਨਾ।
ਨਹੀਂ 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 ਨਹੀਂ, ਇਹਦਾ ਤਾਨਾਸ਼ਾਹੀ ਹੈ।
ਉਹ ਹਾਈ ਕੋਰਟ ਵੱਲੋਂ ਵੀ ਕਿਹਾ ਗਿਆ ਵੀ ਸਰਕਾਰਾਂ ਨੂੰ, ਕਿਸਾਨਾਂ ਨੂੰ
ਹਾਂਜੀ ਹਾਂ, ਕਿਉਂਕਿ ਇਹ ਤਾਂ ਕਹਿੰਦੇ ਸਾਡੇ ਹੱਦ 'ਚ, ਇਹ ਸਾਡੇ ਪੰਜਾਬ ਦੀ ਹੱਦ 'ਚ ਆ ਕੇ ਡਰੋਨ ਛੱਡਦੇ ਨੇ, ਡਰੋਨ ਰਾਹੀਂ ਉੱਪਰੋਂ ਗੋਲੇ ਗੇਰਦੇ ਆ ਜਾਂ ਹੈ ਨਾ ਕਿਸਾਨਾਂ ਦੇ ਹੰਝੂ ਗੈਸ ਮਾਰਦੇ ਆ, ਦੂਰੋਂ ਵੀ ਮਾਰਦੇ ਆ ਤਾਂ ਸ਼ਰੇ ਮਾਰਦੇ ਆ ਨਾ, ਤਾਂ ਇਹ ਮਤਲਬ ਕਿ ਤਾਨਾਸ਼ਾਹੀ ਹੈ ਇਹ।
ਹੂੰ ਹੂੰ
ਮਤਲਬ ਕਿ ਡਰੋਨ ਤਾਂ ਉੱਥੇ ਇੱਕ ਹੀ ਉੱਡਦਾ ਹੈ, ਪਰ ਉਹ ਮਤਲਬ ਕਿ ਆ ਕੇ ਨਾ ਪੂਰੇ ਉਹਦੇ ਕੈਮਰੇ ਲੱਗੇ ਆ, ਪੂਰੀ ਲੋਕੇਸ਼ਨ ਕਵਰ ਕਰਦੇ ਆ, ਉਸ ਰਾਹੀਂ ਉਹ ਮਤਲਬ ਕਿ ਉਹ ਡਰੋਨ ਰਾਹੀਂ ਫਿਰ ਗੋਲੀ ਮਤਲਬ ਕਿ ਤਿੰਨ ਚਾਰ ਵੀ ਗੇਰ ਜਾਂਦਾ ਜੀ, ਉਹ ਵੱਧ ਵੀ ਗੇਰ ਜਾਂਦਾ ਹੈ।
ਕਿੰਨੇ ਕਿੰਨੇ ਕੁ ਡਰੋਨ ਉੱਡਦੇ ਸੀ ਤੁਸੀਂ ਦੇਖਿਆ ਉੱਥੇ? ਕਿੰਨੇ ਕੁ ਗੋਲੇ ਸਿੱਟਦਾ ਇੱਕ ਵਾਰ ਚ?
ਉਹ ਗੰਨ ਗੈਲ ਵੀ ਮਾਰ ਰਹੇ ਤੇ ਡਰੋਨ ਗੈਲ ਵੀ ਮਾਰ ਰਹੇ ਹੈ, ਤੇ ਜਿੱਥੇ ਆਪਾਂ ਇਕੱਠੇ ਹੁੰਦੇ, ਜਿੱਥੇ ਸੰਗਤ ਪ੍ਰਸਾਦਾ ਸੀ, ਉੱਥੇ ਵੀ ਗੋਲੇ ਗੇਰ ਰਹੇ ਆ ਉਹ।
ਓਕੇ। ਹੂੰ ਅੱਛਾ, ਉੱਥੇ ਵੀ ਗੋਲੇ ਸਿੱਟ ਰਹੇ ਆ?
ਹਾਂ, ਉੱਥੇ ਵੀ ਸਿੱਟ ਰਹੇ। ਪਿੱਛੇ ਦੇਖੋ ਬਜ਼ੁਰਗ ਟਰਾਲੀਆਂ 'ਚ ਬੱਚੇ ਬੈਠੇ, ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਤਾਂ ਹਲੇ ਪਿੱਛੇ ਬੈਠੇ।
ਹੂੰ
ਇਹਨਾਂ ਨੇ ਜੇ ਗੋਲੇ, ਇਹਨਾਂ ਨੂੰ ਆਪਣੀ ਹੱਦ ਤੱਕ ਚਾਹੀਦਾ, ਚਲੋ ਹੱਦ ਤਾਂ ਆਪਣੀ ਇਹ ਕਵਰ ਕਰਨ, ਖੜਨ ਉੱਥੇ, ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਆਪਣਾ ਜ਼ੋਰ ਲਾਉਂਗੇ।
ਹੂੰ ਹੂੰ ਹੂੰ
ਪਰ ਪਿੱਛੇ ਜਿਹੜੇ ਬਜ਼ੁਰਗਾਂ ਟਰਾਲੀਆਂ ਤੱਕ ਮਾਰਦੇ, ਲੰਗਰਾਂ 'ਚ ਜਾ ਜਾ ਕੇ ਮਾਰਦੇ, ਉੱਥੇ ਕੌਣ ਇਹਦੀ ਕੋਈ ਹੈ ਤੇ ਸੁਣਵਾਈ? ਇਹ ਪੰਜਾਬ ਸਰਕਾਰ ਨਹੀਂ ਬੋਲ ਰਹੀ ਹੈ, ਭਗਵੰਤ ਮਾਨ ਬੈਠਾ ਵੋਟਾਂ ਲੈ ਕੇ ਬੈਠ ਕੇ ਤੇ ਮੂੰਹ ਹੁਣ ਜ਼ਬਾਨ ਨਹੀਂ, ਊਂ ਤਾਂ ਬਥੇਰੀਆਂ ਗੱਲਾਂ ਕਰਦਾ ਹੋਰ ਇੱਕ ਪਾਸੇ ਨੂੰ ਤਾਂ, ਹੁਣ ਕਿੱਥੇ ਗਈ ਇਹਦੀ ਜ਼ਬਾਨ ਹੁਣ?
ਹੂੰ ਹੂੰ ਹੂੰ। ਨਹੀਂ, ਆਪਾਂ ਜੇ ਗੱਲ ਕਰੀਏ, ਕੱਲ੍ਹ ਕਹਿੰਦੇ ਗੋਲੀਆਂ ਵੀ ਚੱਲੀਆਂ, ਰਬੜ ਦੀਆਂ ਗੋਲੀਆਂ, ਪਲਾਸਟਿਕ ਦੀ ਗੋਲੀਆਂ।
ਗੋਲੀਆਂ ਚੱਲੀਆਂ, ਰਾਬੜ ਦੀਆਂ ਗੋਲੀਆਂ ਚੱਲੀਆਂ, ਕਈ ਬਜ਼ੁਰਗਾਂ ਦੇ, ਇੱਕ ਬਜ਼ੁਰਗ ਦੇ ਲੱਤ ਵੀ ਖਰਾਬ ਹੋਈ ਹੈ, ਇੱਕ ਮੁੰਡੇ ਦੀਆਂ ਦੋਏ ਅੱਖਾਂ ਉਹਦੇ ਛਾਰੇ ਵੱਜੇ ਉਹਦੇ, ਉਹ ਫੱਟੜ ਹੋਏ ਵੇ ਆ, ਹਾਲੇ ਵੀ ਤੱਕ ਵਿਚਾਰੇ ਹਸਪਤਾਲਾਂ 'ਚ ਫੱਟੜ ਹੋਏ ਪਏ ਆ ਉਹ।
ਕਹਿੰਦੇ ਵੀ 100 ਤੋਂ ਉੱਪਰ ਜਿਹੜੇ ਕਿਸਾਨ ਨੇ ਇਹ ਫੱਟੜ ਹੋਏ ਨੇ, ਫੱਟੜ ਹੋਏ ਨੇ। ਹੂੰ
ਤੇ ਜਾ ਕੇ ਆਪਾਂ ਦੇਖ ਸਕਦੇ ਹਾਂ, ਸਭ ਨੂੰ ਪਤਾ ਜੋ ਹਾਲਤ ਹੈ, ਪਰ ਕੋਈ ਲੀਡਰ, ਇਹ ਸਾਰੇ ਰੋਟੀਆਂ ਸਿਆਸੀ ਸੇਕ ਰਹੇ ਹੈ, ਦਿਲੋਂ ਕੋਈ ਨਹੀਂ ਗੱਲ ਖੜਾ ਹੈ, ਇਹ ਘਰਾਂ ਬੈਠ ਕੇ ਬਿਆਨ ਦੇਣੇ ਵਾਲੇ ਹੈ।
ਹੂੰ ਹੂੰ
ਉਸ ਵਿੱਚ ਜਿਹੜੇ ਗੱਦਾਰ ਹੈ ਉਹ ਇਹਨਾਂ ਨੇ ਪ੍ਰੋਪਾਗੈਂਡਾ ਕਰਨਾ ਤਾਂ ਉਹ ਕਰ ਰਹੇ, ਬਾਕੀ ਮੋਰਚਾ ਚੜ੍ਹਦੀ ਕਲਾ ਵਿੱਚ ਕੋਈ ਗੱਲ ਨਹੀਂ ਹੈਗੀ, ਡਰਨੇ ਦੀ ਕੋਈ ਲੋੜ ਨਹੀਂ ਹੈਗੀ।
ਹੂੰ।
ਤੇ ਵੱਧ ਤੋਂ ਵੱਧ ਆਓ ਤਾਂ ਕਿ ਆਪਾਂ ਉਹਨਾਂ ਪਰ ਹਾਵੀ ਪੈ ਸਕੀਏ। ਐਡਾ ਕੋਈ
ਸਰਕਾਰ ਕਹਿੰਦੀ ਵੀ ਸਾਡੇ ਨਾਲ ਬੈਠ ਕੇ ਗੱਲ ਕਰੋ, ਕਿਸਾਨ ਵੀ ਕਹਿੰਦੇ ਨੇ ਵੀ ਅਸੀਂ ਬੈਠਣ ਨੂੰ ਵੀ ਤਿਆਰ ਆ, ਪਰ ਸਾਡੀ ਮੰਗਾਂ ਤਾਂ ਮੰਨੋ, ਪਰ ਸਰਕਾਰ ਮੰਗਾਂ ਨਹੀਂ ਮੰਨਦੀਆਂ।
ਕਿਸੇ ਨੇ ਆਪਾਂ ਕਿੰਨੀ ਵਾਰੀ ਇਹਨਾਂ ਗੱਲ ਬੈਠ ਲਏ, ਜਦ ਤੱਕ ਇਹਨਾਂ ਦੇ ਗਲ ਪਰ ਗੋਡਾ ਨਹੀਂ ਜਾਂਦਾ, ਜਦ ਤੱਕ ਆਪਣਾ ਕੋਈ ਹੱਲ ਨਹੀਂ ਹੋਣਾ।
ਹੂੰ ਹੂੰ
ਇਹਨਾਂ ਨੇ ਬੈਠ ਕੇ ਟਾਈਮ ਟਪਾਉਣਾ ਹੈ, ਜਿੰਨਾ ਮਰਜ਼ੀ ਟਾਈਮ ਟਪਾਈ ਜਾਓ ਆਪਾਂ ਬੈਠ ਕੇ, ਪਰ ਜਦ ਤੱਕ ਇਹਨਾਂ ਪਰ ਆਪੀ ਹਾਵੀ ਹੋਊਗੇ, ਇਹਨਾਂ ਨੇ ਤਾਂ ਆਪਣੀਆਂ ਮੰਗਾਂ ਪਹਿਲਾਂ ਵੀ ਇਹਨਾਂ ਨੇ ਮੰਨੀਆਂ, ਮੁੱਕਰ ਗਏ।
ਹੂੰ ਹੂੰ ਹੂੰ
ਪਹਿਲਾਂ ਗਲਤੀ ਕਰਕੇ ਕੁਛ ਆਪਣੇ ਦੋ ਤਿੰਨ ਜਿਹੜੇ ਲੀਡਰ ਦੇ ਉਹਨਾਂ ਨੂੰ ਵੋਟਾਂ ਦਾ ਚਾਅ ਚੜ੍ਹਿਆ ਪਤਾ, ਆਪਾਂ ਨੂੰ ਵੇਚ ਆਏ ਮੋਰਚੇ ਨੂੰ, ਚੱਲ ਕੋਈ ਗੱਲ ਨਹੀਂ, ਪਰ ਉਸੀ ਤਰ੍ਹਾਂ ਮੋਰਚਾ ਲੱਗੂਗਾ।
ਹੂੰ ਹੂੰ ਹੂੰ
ਸਾਰੇ ਲੀਡਰ ਇੱਕ ਜਿਹੇ ਨਹੀਂ ਹੁੰਦੇ, ਪਰ ਚੜ੍ਹਦੀ ਕਲਾ ਕੇ ਲਾਓ ਉੱਥੇ ਨੂੰ, ਸਾਰਾ ਕੁਛ ਮਸਲਾ ਹੱਲ ਹੋਊਗਾ।
ਹੂੰ ਹੂੰ
ਪਰ ਆਹ ਆਪਣੀਆਂ ਚੀਜ਼ਾਂ ਬੋਰੀਆਂ ਤੇ ਪਾਣੀ ਬਾਈ ਆਪਣਾ ਨਾਲ ਲੈ ਕੇ ਆਓ, ਪਾਣੀ ਦੀਆਂ ਬੋਤਲਾਂ, ਆਪਣਾ ਪ੍ਰਬੰਧ ਕੱਲਾ ਕੱਲਾ ਕਰਕੇ ਆਓ। ਕੋਈ ਐਡੀ ਡਰਨੇ ਵਾਲੀ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ ਹੈਗਾ।
ਹੂੰ ਆ
ਇਹ ਮਾਰਦੀ ਹੁੰਦੀਆਂ ਸਰਕਾਰਾਂ
ਕਿਉਂਕਿ ਉੱਥੇ ਜਿਹੜਾ
ਹੂੰ
ਘਰਾਂ ਬੈਠ, ਅੱਜ ਆਪਾਂ ਘਰਾਂ 'ਚ ਬੈਠ ਕੇ ਆਪਣਾ ਆਉਣ ਵਾਲੀਆਂ ਪੀੜ੍ਹੀਆਂ ਭੁਗਤੂਗੀਆਂ।
ਹੂੰ
ਮੈਂ ਸਰਕਾਰੀ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਮੁਲਾਜ਼ਮ ਹੈ, ਜਿਹੜੇ ਉਹਨਾਂ ਦੇ ਪੱਖ ਪੂਰਦੇ ਹੈ, ਸਵਾਮੀ ਭਗਤ ਤੁਸੀਂ ਇੰਨੇ ਨਾ ਬਣੋ, ਕੱਲ੍ਹ ਨੂੰ ਤੁਹਾਡੇ ਵੀ ਨਿਆਣਿਆਂ ਨੇ ਇੱਥੇ ਹੀ ਰਹਿਣਾ।
ਹੂੰ ਹੂੰ
ਭਾਰੀ ਇਹ ਕਾਨੂੰਨ ਤੁਹਾਡੇ ਵਾਸਤੇ ਵੀ, ਸਾਡੇ ਵਾਸਤੇ ਤਾਂ ਇਹੀ ਹੈ, ਤੁਹਾਡੇ ਵਾਸਤੇ ਵੀ ਇਹੀ ਹੈ।
ਹੂੰ। ਜੇ ਬਾਈ ਜੀ ਆਪਾਂ ਗੱਲ ਦੇਖੀਏ ਵੀ ਇੱਕ ਅੰਨਦਾਤਾ ਲਈ ਐਡੀ ਬੜੀ ਮਤਲਬ ਕਿ ਰੋਕ ਲਗਾ ਦੇਣੀ, ਵੀ ਆਪਣੇ ਦੇਸ਼ ਦੇ ਵਿੱਚ ਐਡਾ ਦਾ ਕਾਨੂੰਨ ਬਣਾ ਦੇਣਾ ਵੀ ਉਹਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ, ਐਡੀਆਂ ਪਾਬੰਦੀਆਂ ਲਗਾ ਦੇਣੀ, ਫੋਰਸ ਲਗਾ ਦੇਣੀ, ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦਾ ਬਾਰਡਰ ਹੀ ਲੱਗ ਰਿਹਾ ਵੀ ਆਪਾਂ ਇੱਕੋ ਦੇਸ਼ ਦੇ ਵਿੱਚ ਰਹਿੰਦੇ ਹਾਂ, ਇੱਕੋ ਲੋਕਤੰਤਰ ਹੈ, ਫਿਰ ਵੀ ਐਡਾ ਵੱਡਾ ਘਾਣ ਹੋ ਰਿਹਾ ਕਿਸਾਨਾਂ ਦੇ ਨਾਲ।
ਭਾਰਤ ਬਾਈ ਇੱਕ ਤੁਸੀਂ ਅੱਜ ਆ ਕੇ ਦੇਖੋ, ਪਾਕਿਸਤਾਨ ਦਾ ਬਾਰਡਰ ਤਾਂ ਇਹਦੇ ਮੂਹਰੇ ਕੁਛ ਵੀ ਨਹੀਂ ਰਿਹਾ ਵਾ। ਇੰਨੀ ਸਿਕਿਉਰਿਟੀ ਤਾਂ ਉੱਥੇ ਨਹੀਂ ਹੈਗੀ ਜਿੰਨੀ ਆਪਣੀ ਇਹ ਬਾਰਡਰਾਂ ਪਰ ਬਣੀ ਵੀ ਹੈ।
ਕਿ ਜਿਹੜੀ ਉਹਨਾਂ ਨੇ ਲੇਅਰਿੰਗ ਕੀਤੀ ਹੈ,
ਹੂੰ
ਇਹਨਾਂ ਤੇ ਇੱਕ ਕਿਸਮ ਦਾ ਆਪਾਂ ਨੂੰ ਅਲੱਗ ਕਰਤਾ ਵੀ ਸਾਨੂੰ ਤੁਸੀਂ ਆਪਣੀ ਗੱਲ ਵੀ ਤੁਸੀਂ ਆਪਣੀ ਆ ਕੇ ਰੱਖ ਨਹੀਂ ਸਕਦੇ, ਇੱਥੇ ਤੱਕ ਆਪਣੇ ਗੱਲਾਂ 'ਚ ਜ਼ੁਲਮ ਹੋ ਰਿਹਾ।
ਹੂੰ
ਪਰ ਜੇ ਆਪਾਂ ਅੱਜ ਵੀ ਨਹੀਂ ਨਾ ਖੜੇ, ਅੱਜ ਵੀ ਅੰਦਰ ਅੱਜ ਵੜ ਗਏ, ਫੇਰ ਆਪਣਾ ਖਤਮ, ਫੇਰ ਆਪਣੀ ਪੀੜ੍ਹੀਆਂ ਆਪਣੀਆਂ ਕੁਛ ਨਹੀਂ ਕਰਦੇ।
ਹੂੰ
ਆਹੀ ਮੌਕਾ ਅੱਜ ਨਿਕਲਿਆ, ਉਹ ਨਹੀਂ ਇਹਨਾਂ ਨੇ ਮੁੜ ਕੇ ਮੋਦੀ ਨੇ ਸਾਰੀ ਉਮਰ ਨੂੰ ਹਾਵੀ ਹੋ ਜਾਣਾ, ਆਪਾਂ ਮੁੜ ਕੇ ਕੱਖ ਨਹੀਂ ਕਰ ਸਕਦੇ।
ਹੂੰ ਹੂੰ। 24 ਦੀ ਵੋਟਾਂ ਵੀ ਆ ਰਹੀਆਂ ਅੱਗੇ ਜੀ।
ਹਾਂ, ਵੋਟਾਂ ਤਾਂ ਚਲੋ ਵੋਟਾਂ ਤੁਹਾਨੂੰ ਪਤਾ ਹੀ ਹੈ ਜੀ, ਉਹ ਜਿਹੜੀ ਮਸ਼ੀਨ ਉਹ ਵੀ ਮੁੱਦਾ ਵਿੱਚ ਗੱਲ ਜੋੜਨਾ ਚਾਹੀਦਾ, ਉਹਦੇ ਵਿੱਚ ਫੇਰ ਹੇਰਾ ਫੇਰੀ ਹੋ ਜਾਣੀ ਹੈ।
ਹੂੰ
ਇਹਨਾਂ ਨੇ ਵੱਧ ਤੋਂ ਵੱਧ ਵੋਟਾਂ ਲੈ ਕੇ ਨਾ ਫੇਰ ਜਿੱਤ ਜਾਣਾ।
ਹੂੰ ਹੂੰ
ਦੂਏ ਲੋਟ ਵੋਟਾਂ ਪੈਣੀਆਂ ਚਾਹੀਦੀਆਂ, ਇਹਦਾ ਸਿਸਟਮ ਵੀ ਤਾਂ ਬੰਦ ਹੋਣਾ ਚਾਹੀਦਾ।
ਹੂੰ ਹੂੰ
ਬਾਕੀ ਅਸੀਂ ਸਾਰੇ ਜਥੇਬੰਦੀ ਜਿਹੜੀ ਇੱਕ ਦੂਜੇ ਦੇ ਵਿਰੁੱਧ ਬਿਆਨ ਦੇਈ ਜਾਂਦੇ ਨਾ, ਇੰਨੇ ਤੇ ਮੜ ਜਾ ਗਰੇਜ ਕਰੋ, ਤੁਸੀਂ ਵੀ ਕਿਸਾਨਾਂ ਦੀ ਪੁੱਤ ਹੈ, ਕਿਸਾਨ ਹੈ, ਇਹ ਨਾ ਆਪਣੀ ਸ਼ੋਹਰਤ ਦੇ ਮਾਰੇ ਇੱਕ ਦੂਜੇ ਦੇ ਵਿਰੁੱਧ ਬਿਆਨ ਨਾ ਦਿਓ।
ਹੂੰ।
ਜੇ ਨਹੀਂ ਨਾ ਕੋਈ ਚੰਗੀ ਤੁਹਾਨੂੰ ਗੱਲ ਤੁਹਾਡੇ ਸਰਦੀ ਤਾਂ ਬੋਲੋ ਹੀ ਨਾ, ਆਪਣਾ ਚੁੱਪੇ ਬੈਠ ਜਾਓ ਆਪਣੇ ਆਪਣੇ ਘਰਾਂ 'ਚ, ਤੁਹਾਡੇ ਬਿਨਾਂ ਸਰ ਜਾਣਾ, ਕੋਈ ਐਡੀ ਵੀ ਗੱਲ ਨਹੀਂ ਹੈਗੀ।
ਮਤਲਬ ਇਕੱਠੇ ਹੋਣਾ ਚਾਹੀਦਾ। ਹੂੰ ਹੂੰ ਹੂੰ
ਜਿਹੜੇ ਇੱਕ ਦੂਜੇ ਤੇ ਚੱਕਦੇ ਪਿਆ ਨਾ, ਹੁਣ ਉਹ ਚੜੂਨੀ ਦੇ ਰਿਹਾ, ਕਦੇ ਕਦੇ ਕਹਿੰਦਾ ਇਹ ਵੀ 14 ਮੀਟਿੰਗਾਂ ਹੋਈਆਂ, ਇਹਨੇ ਐਮਐਸਪੀ ਦੀ ਇਹਨਾਂ ਨੇ ਗੱਲ ਨਹੀਂ ਕਰੀ।
ਕਿਉਂਕਿ ਉੱਥੇ ਹੁਣ ਇਹ
ਇਹ ਸੁੱਤਾ ਪਿਆ ਤਾਂ ਇਹ ਨਹੀਂ ਤਾਂ ਕਰ ਸਕਦਾ।
ਉਸ ਟਾਈਮ ਸਾਰੇ ਇਕੱਠੇ ਸੀਗੇ।
ਸਾਰੇ ਦੇ ਇਕੱਠੇ ਦੇ। ਹੁਣ ਰਾਜੇਵਾਲ ਨੂੰ ਉੱਥੇ ਚੌਚੜੇ ਬਣਾ ਕੇ ਮੈਂ ਪੰਜਾਬ ਜਾ ਕੇ ਵੋਟਾਂ ਸ਼ਾਇਦ ਮੈਂ ਸੀਐਮ ਬਣ ਜਾਵਾਂ, ਉਹਦੇ ਕਰਕੇ ਇਹ ਸਾਰੇ ਮੋਰਚੇ ਨੂੰ ਵੇਚ ਕੇ ਆ ਗਏ ਸਾਰੇ ਲੀਡਰ। ਇਹਨਾਂ ਨੂੰ ਮੈਂ ਕਹਿੰਦਾ ਨੇੜੇ ਇਹਨਾਂ ਨੂੰ ਲਾਉਣਾ ਹੀ ਨਹੀਂ ਚਾਹੀਦਾ ਇਹਨਾਂ ਨੂੰ। ਹੁਣ ਜਿਹੜੇ ਜਦ ਲੀਡਰ ਗਦਾਰੀ ਕਰਕੇ ਆਏ ਨਾ, ਇਹ ਪਿੱਛੇ ਹੀ ਰਹੇ ਤਾਂ ਚੰਗੀ ਗੱਲ ਹੈ।
ਹੁਣ ਇਹਨਾਂ ਸਾਰੇ ਦੇ ਬਿਆਨ ਆ ਰਹੇ ਨੇ ਐਮਐਸਪੀ ਅਗਰ ਵੀ
ਨਾ ਨਾ, ਮੈਂ ਤਾਂ ਕਹਿੰਦਾ ਅਸੀਂ ਦੇਖੋ, ਅਸੀਂ ਸਾਰੇ ਕਹਿੰਦੇ, ਇਹੀ ਕਹਿੰਦੇ ਬਾਈ ਤੁਸੀਂ ਆਪਣੇ ਘਰੇ ਰਹੋ। ਜੇ ਤੁਹਾਡੇ ਚੰਗੀ ਨਹੀਂ ਸਰਦੀ ਤੇ ਮਾੜੀ ਨਹੀਂ ਸਰਦੀ, ਆਪਣੇ ਘਰੇ ਬਹਿ ਜਾਓ ਤੁਸੀਂ। ਤੁਸੀਂ ਬਥੇਰਾ ਕੁਝ ਕਮਾ ਲਿਆ ਹੁਣ ਵੀ ਹੁਣ ਸਾਨੂੰ ਆਪਣੇ ਹੱਕਾਂ ਵਾਸਤੇ ਲੜ ਲੈਣ ਦਿਓ। ਹੁਣ ਤੁਸੀਂ ਘਰੇ ਹੀ ਠੀਕ ਹੈ। ਹੁਣ ਤਾਂ ਇਹਨਾਂ ਨੇ ਆਪੇ ਨਾਲ ਲੱਗਣਾ, ਕਿਉਂਕਿ ਉਹਨੂੰ ਪਤਾ ਵੀ ਹੁਣ ਉੱਥੇ ਮੋਰਚਾ ਫਤਿਹ ਹੋ ਜਾਣਾ। ਹੁਣ ਇਹਨਾਂ ਨੇ ਸਿਆਸੀ ਰੋਟੀਆਂ ਸੇਕਣੇ ਵਾਸਤੇ ਸਾਰੇ ਉੱਥੇ ਜਾਉਂਗੇ ਜ਼ਰੂਰ ਇਹ।
ਬਾਈ ਦੀਪ ਸਿੱਧੂ ਦੀ ਗੱਲਾਂ ਯਾਦ ਆਉਂਦੀਆਂ ਜਿਹੜੀ ਕਹੀਆਂ ਸੀ?
ਹਾਂ ਬਾਈ, ਸਹੀ ਗੱਲ ਹੈ। ਜੇ ਉਹਨਾਂ ਨੇ ਨਿਊ ਵਰਲਡ ਆਰਡਰ ਦੀ ਗੱਲ ਕੀਤੀ ਸੀ, ਉਹ ਚੀਜ਼ਾਂ ਹੁਣ ਸਾਰੀਆਂ ਖਰੀਆਂ ਉਤਰ ਰਹੀਆਂ। ਦੁਬਾਰਾ ਹੀ ਮੋਰਚਾ ਉਹਨਾਂ ਕਿਹਾ ਸੀ ਸਾਨੂੰ ਲਾਉਣਾ ਪੈਣਾ, ਉਹ ਲਾਉਣਾ ਹੀ ਪੈ ਰਿਹਾ ਹੈ ਨਾ, ਕਿਉਂਕਿ ਅਸੀਂ ਉਸ ਟਾਈਮ ਉਸ ਨੂੰ ਅਸੀਂ ਨਾ ਮਤਲਬ ਕਿ ਅਸੀਂ ਨਹੀਂ ਮਤਲਬ ਕਿ ਨਾ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਉਹਨੂੰ ਲਾਈਟਲੀ ਲਿਆ ਵੀ ਇਹਨੂੰ ਕੀ ਪਤਾ ਹੈ ਨਾ, ਪਰ ਉਹ ਬੰਦਾ ਇੱਕ ਪੜ੍ਹਿਆ ਲਿਖਿਆ ਬੁੱਧੀਜੀਵੀ ਸੀਗਾ। ਇਹ ਸਾਰੇ ਕਾਮਰੇਡ ਸੋਚ ਦੇ ਮਾਲਕ ਨੇ, ਇਹ ਕੁਝ ਲੈਵਲ ਤੱਕ ਸੋਚਦੇ ਆ, ਪਰ ਉਹ ਬੰਦਾ ਵਰਲਡ ਲੈਵਲ ਦੀ ਇਸ ਗੱਲ ਸੋਚਦਾ ਸੀਗਾ ਨਾ। ਉਹ ਚੀਜ਼ਾਂ ਸਾਨੂੰ ਇਹ ਆਏ ਨਹੀਂ ਆ ਵੀ ਅਸੀਂ ਉਹ ਜੇ ਅਸੀਂ ਲੀਡਰ ਆ ਤਾਂ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ ਤਾਂ ਅਸੀਂ ਉਹ ਚੰਗੇ ਆ। ਸਾਨੂੰ ਹਰੇਕ ਯੂਥ ਨੂੰ ਕੀ ਪਤਾ ਕੋਈ ਕਿੰਨੇ ਕਿਸ ਲੈਵਲ ਦੀ ਗੱਲ ਕਰ ਸਕਦਾ ਹੈ ਨਾ, ਉਸ ਸਾਨੂੰ ਹਰੇਕ ਨੂੰ ਨਾਲ ਲੈ ਕੇ ਹਰੇਕ ਦੀਆਂ ਸਾਨੂੰ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਨੇ ਜਾਂ ਉਹਨਾਂ ਦੇ ਵਿਚਾਰ ਨੇ, ਉਹ ਸਾਨੂੰ ਨਾਲ ਰੱਖਣੇ ਚਾਹੀਦੇ ਆ ਨਾ। ਜਿੱਦਾਂ ਹੁਣ ਕੱਲ ਪੰਧੇਰ ਸਾਹਿਬ ਸੀਗੇ, ਡੱਲੇਵਾਲ ਸਾਹਿਬ, ਸਾਰੇ ਉੱਥੇ ਸੀਗੇ, ਮੌਕੇ ਤੇ ਮੌਜੂਦ ਸੀਗੇ ਹਨਾ, ਤਾਂ ਉਹ ਮਤਲਬ ਕਿ ਕਾਲ ਗਾਈਡ ਕਰ ਰਹੇ ਸੀ ਹਨਾ। ਪਰ ਇੱਕ ਚੀਜ਼ ਦੀ ਥੋੜੀ ਕਮੀ ਰਹਿ ਗਈ ਸੀ, ਕਿਉਂਕਿ ਉਹਨਾਂ ਨੂੰ ਪ੍ਰੈਸ ਕਾਨਫਰੰਸ ਰਾਹੀਂ ਕਿਸਾਨਾਂ ਨੂੰ ਪਹਿਲਾਂ ਹੀ ਸੰਬੋਧਨ ਕਰ ਦੇਣਾ ਚਾਹੀਦਾ ਸੀ ਵੀ ਤੁਹਾਨੂੰ ਆਪਣੇ ਲਈ ਪਾਣੀ ਤੇ ਆਪਣੇ ਕੋਲ ਤੁਹਾਡੇ ਨਮਕ ਜਾਂ ਤੁਹਾਡੇ ਲਈ ਆਪਣੇ ਨਾ ਜੋ ਵੀ ਤੁਹਾਡਾ ਟੀਅਰ ਗੈਸ ਤੋਂ ਬਚਣ ਲਈ ਜੋ ਜੋ ਸਾਧਨ ਉਪਰਾਲੇ ਕਰਨੇ ਚਾਹੀਦੇ, ਉਹ ਸਾਨੂੰ ਚਾਹੀਦੇ ਸੀ ਹਨਾ, ਜਿੱਦਾਂ ਰਬੜ
ਕਿਉਂਕਿ ਜੇ ਆਪਾਂ ਗੱਲ ਕਰੀਏ ਦੂਜਾ ਅੰਦੋਲਨ ਹੈ, ਪਿਛਲੇ ਅੰਦੋਲਨ ਸਾਰਾ ਕੁਝ ਹੰਡਾਇਆ ਹੀ ਹੈ, ਆਪਾਂ ਨੂੰ ਪਤਾ ਹੀ ਸੀਗਾ।
ਕਿਉਂਕਿ ਸਰਕਾਰ ਪਹਿਲੇ ਅੰਦੋਲਨ ਨਾਲੋਂ ਜ਼ਿਆਦਾ ਤਿਆਰੀ ਚਾਹੀਦੀ ਹੈ ਨਾ, ਕਿਉਂਕਿ ਉਹ ਚਾਹੁੰਦੀ ਨਹੀਂ ਹੈ ਵੀ ਇਹ 1 ਇੰਚ ਪੱਟਣ, ਕਿਉਂਕਿ ਉਹਨਾਂ ਲਈ ਵੀ ਇੱਜ਼ਤ ਦਾ ਸਵਾਲ ਹੈ, ਸਾਡੇ ਲਈ ਆਪਣੀ ਅਣਖ ਦਾ ਸਵਾਲ ਹੈ ਹਨਾ।
ਆਪਾਂ ਨੂੰ ਪਹਿਲੇ ਤਿਆਰੀ ਕਰਨੀ ਚਾਹੀਦੀ
ਤਾਂ ਉਸ ਚੀਜ਼ ਕੀ ਪ੍ਰੈਸ ਕਾਨਫਰੰਸ ਜੀ ਅਗਰ ਪਹਿਲਾਂ ਕਹਿੰਦੇ ਵੀ ਤੁਸੀਂ ਆਪਣੇ ਲਈ ਪਾਣੀ, ਤਾਂ ਜੋ ਕੱਲ ਨੁਕਸਾਨ ਹੋਇਆ, ਜਿੰਨੇ ਕਿਸਾਨ ਫੱਟੜ ਹੋਏ ਆ, ਤਾਂ ਇਹ ਚੀਜ਼ਾਂ ਨਹੀਂ ਹੋਣੀਆਂ ਸੀਗੀਆਂ ਹਨਾ। ਉਸ ਤਾਂ ਅਸੀਂ ਜਿੱਦਾਂ ਅਸੀਂ ਗਏ ਉੱਥੇ ਹਨਾ, ਤਾਂ ਸਾਨੂੰ ਪਤਾ ਨਹੀਂ ਲੱਗ ਰਿਹਾ ਸੀ ਪਹਿਲਾਂ ਵੀ ਹੋ ਕੀ ਰਿਹਾ, ਵੀ ਕੀ ਹੋ ਗਿਆ, ਸਾਡੇ ਗਲ ਬੰਦ ਹੋ ਗਏ ਹਨਾ, ਆਕਸੀਜਨ ਘਟ ਗਈ ਹਨਾ। ਪਰ ਅਸੀਂ ਪਾਣੀ ਲੱਭਦੇ ਸੀ, ਜਦੋਂ ਸਾਨੂੰ ਪਾਣੀ ਨਾਲ ਦੇ ਕਿਸਾਨਾਂ ਨੇ ਸਹਿਯੋਗ ਦਿੱਤਾ ਹਨਾ, ਤਾਂ ਫਿਰ ਉਸ ਤੋਂ ਬਾਅਦ ਅਸੀਂ ਆਪਣੇ ਨਾਲ ਵਾਟਰ ਕੈਰੀ ਕਰ ਲਿਆ ਸੀਗਾ ਹਨਾ। ਤੋਂ ਚੱਲ ਅੱਖਾਂ ਤੇ ਮਤਲਬ ਕਿ ਅੱਖਾਂ ਦਾ ਇੰਨਾ ਉਹ ਨਹੀਂ ਹੈ ਜੇ ਟੀਅਰ ਗੈਸ ਅੱਖਾਂ ਤੇ ਘੱਟ ਅਸਰ ਕਰਦਾ।
ਕੱਲ ਹਾਲਾਤ ਕਿਹੋ ਜਿਹੇ ਸੀਗੇ ਨੌਜਵਾਨਾਂ ਦੇ ਉੱਪਰ ਵੀ ਕਹਿੰਦੇ ਵੀ ਬਹੁਤ
ਬੱਤ ਤੋਂ ਬੱਦਰ ਸੀਗੇ, ਮਤਲਬ ਕਿ ਡੈਮੋਕ੍ਰੇਸੀ ਤਾਂ ਹੈ ਹੀ ਨਹੀਂ ਸੀ ਉੱਥੇ, ਇੰਨਾ ਮਤਲਬ ਕਿ ਜ਼ੁਲਮ, ਮਤਲਬ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਹਨਾ।
ਪੁਲਿਸ ਕਿੰਨੀ ਕੁ ਸੀ ਜੇ
ਪੁਲਿਸ ਦਾ ਤਾਂ ਕੋਈ ਹਿਸਾਬ ਹੀ ਨਹੀਂ ਉੱਥੇ ਨਾ, ਵਾਟਰ ਕੈਨਨ ਬਾਰਡਰ ਤੇ ਨਹੀਂ ਹੈ, ਜਿੰਨੀਆਂ ਟੁਕੜੀਆਂ ਉਹਨਾਂ ਦੀਆਂ ਨੀਮ ਟੁਕੜੀ। ਅਗਰ ਕਿਸਾਨ ਥੱਲੇ ਨੀਚੇ ਖੇਤਾਂ ਵੱਲ ਦੀ ਹੋ ਕੇ ਦਰਿਆ, ਘੱਗਰ ਦਰਿਆ ਵੱਲ ਜਾਂਦੇ ਸੀ, ਉਸ ਤਰਫ ਵੀ ਉਹ ਆ ਕੇ ਫਿਰ ਉਹ ਅਟੈਕ ਕਰਦੇ ਸੀਗੇ। ਘੱਟੋ ਘੱਟ ਕੋਈ 145 ਮੀਟਰ ਦੀ ਰੇਂਜ ਵਾਲੀ ਟੀਅਰ ਗੈਸ ਸੀਗੀ, ਕੋਈ 135 ਦੀ, ਮਤਲਬ ਕਿ ਉਹ ਰੇਂਜ ਮਿਣ ਕੇ ਫੇਰ ਮਾਰਦੇ ਸੀਗੇ। ਡਰੋਨ ਕਹਿ ਲਓ ਪੂਰੀ ਕਵਰ ਕਰ ਲੈਂਦੇ ਸੀ।
ਮਤਲਬ ਦੇਖਦੇ ਸੀ ਪੂਰਾ ਇਲਾਕਾ।
ਹਾਂ, ਇਲਾਕਾ ਵੀ ਕਿੰਨੀ ਰੇਂਜ ਤੱਕ ਇਹ ਖੜੇ ਆ, ਵੀ ਕਿੰਨੀ ਅਸੀਂ ਮਾਰ ਕਰੀਏ, ਹੈ ਨਾ। ਤਾਂ ਮਤਲਬ ਕਿ ਇਹ, ਮਤਲਬ ਕਿ ਪੂਰਾ ਉਹਨਾਂ ਨੇ ਆਏ ਵੀ ਇੱਕ ਕੱਲ ਇਹ ਸ਼ੋਅ ਕਰ ਦਿੱਤਾ ਵੀ ਇਹ ਕਿਸਾਨ ਹੈ ਜਿਹੜੇ, ਇਹ ਵੀ ਦੇਸ਼ ਵਿਰੋਧੀ ਨੇ, ਇਹ ਸਾਡੇ ਦੇਸ਼ ਦਾ ਹਿੱਸਾ ਨਹੀਂ ਹੈ, ਇਹ ਸਾਡੀ ਮਤਲਬ ਕਿ ਇਹ ਸਾਡੇ ਦੇਸ਼ ਦਾ ਹਿੱਸਾ ਨਹੀਂ ਹੈ, ਇਹ ਮਤਲਬ ਕਿ ਐਂਟੀ ਹੈ ਇਹ ਸਾਤੋਂ ਬਸ, ਹਨਾ, ਵੀ ਅਸੀਂ ਇਹ ਵੱਖਰਾ ਦੇਸ਼ ਹੀ ਸਮਝ ਲਓ ਤੁਸੀਂ, ਇੱਕ ਉਹਨਾਂ ਨੇ ਬਾਰਡਰ ਬਣਾ ਦਿੱਤਾ, ਇੱਕ ਵੱਖਰਾ ਦੇਸ਼ ਹੀ ਬਣਾ ਦਿੱਤਾ, ਪੰਜਾਬ ਤੇ ਹਿੰਦੁਸਤਾਨ ਹੀ ਕਰ ਦਿੱਤਾ ਉਹਨਾਂ ਨੇ।
ਮਤਲਬ ਤੁਹਾਡਾ ਇਹੀ ਕਹਿਣਾ ਹੈ ਵੀ ਸਾਰੇ ਆਪਣਾ ਜਿਹੜਾ ਪਾਣੀ ਵਗੈਰਾ, ਵਾਟਰ ਵਗੈਰਾ ਨਾਲ ਰੱਖਣ, ਇੱਕ ਇੱਕ ਬਾਲਟੀ ਜਾਂ ਇੱਕ ਇੱਕ ਲੀਟਰ ਹੋਵੇ ਕੋਲ ਰੱਖਣ ਆਪਣੇ।
ਇੱਕ ਸਾਡੀ ਬੇਨਤੀ ਹੋਰ ਹੈ, ਜਿਹੜੇ ਨਾ ਨਹੀਂ, ਜਿਹੜੇ ਉਹ ਲੀਡਰ ਹੁਣ ਉੱਥੇ ਤਾਂ ਆਪਣਾ ਕਈ ਲੀਡਰ ਇਹ ਆਪਣਾ ਬਾਈਕਾਟ ਕਰੀ ਬੈਠੇ, ਰਾਜੇਵਾਲ ਹੋਇਆ, ਇੱਕ ਉਗਰਾਹਾਂ ਹੋਇਆ। ਅਸੀਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਜਿਹੜੇ ਇਹਨਾਂ ਦੇ ਨਾਲ ਹੈ, ਉਹ ਇਹਨਾਂ ਨੂੰ ਛੱਡ ਕੇ ਮੋਰਚੇ ਕੰਨੀ ਨੂੰ ਆ ਜਾਓ। ਇਹਨਾਂ ਬੰਦਿਆਂ ਨੇ ਆਪਣੀਆਂ ਸਿਆਸੀਆਂ ਰੋਟੀਆਂ ਸੇਕਣੀਆਂ, ਤੁਸੀਂ ਆਪਣੇ ਭਵਿੱਖ ਬਾਰੇ ਸੋਚੋ, ਆਪਣੇ ਬੱਚਿਆਂ ਬਾਰੇ ਸੋਚੋ, ਇਹਨਾਂ ਬਾਰੇ ਨਾ ਸੋਚੋ ਤੁਸੀਂ। ਇਹਨਾਂ ਤੁਸੀਂ ਛੱਡ ਕੇ ਤਾਂ ਤੁਹਾਡੇ ਮਗਰ ਮਗਰ ਆਉਣਗੇ। ਇਹਨਾਂ ਨੂੰ ਛੱਡ ਕੇ ਉੱਥੇ ਨੂੰ ਆ ਜਾਓ। ਤੇ ਮੈਂ ਇੱਕ ਲੀਡਰ ਆਪਣੇ ਨੂੰ ਹੋਰ ਬੇਨਤੀ ਕਰਨਾ, ਆਪਣੇ ਬਹੁਤ ਸੱਚੇ ਡੱਲੇਵਾਲ ਵਿਚਾਰਾ ਪੰਧੇੜ ਸਾਹਿਬ ਹੈ, ਦੇਖੋ ਵਿਚਾਰੇ ਲੜ ਕੱਲ ਮੋਰਚੇ ਦੇ ਮੂਹਰੇ ਬੈਠੇ ਰਹੇ ਉਹ, ਉਹ ਵੀ ਲੀਡਰ ਹੈ, ਇਹ ਵੀ ਲੀਡਰ ਹੈ, ਘਰਾਂ ਬੈਠਣਾ ਬਾਅਦ ਚ ਜਾਣਾ। ਪਰ ਅਸੀਂ ਇੱਕ ਵਾਰ ਜਿਹੜੇ ਨਿਹੰਗ ਸਿੰਘ ਫੌਜਾਂ ਪਹਿਲਾਂ ਆਪਣਾ ਉੱਥੇ ਗਈਆਂ ਤੀਆਂ, ਹਾਂਜੀ। ਇਹ ਲੀਡਰ ਨੂੰ ਬੇਨਤੀ, ਇਹਨਾਂ ਨੂੰ ਬੇਨਤੀ ਕਰੋ, ਆ ਮੈਂ ਉੱਥੇ ਉਹਨਾਂ ਨੂੰ ਵਿਚਾਰਿਆਂ ਨੂੰ ਬੁਲਾਓ ਉਹਨਾਂ ਨੂੰ, ਇਹਨਾਂ ਨੇ ਤਾਂ ਇਹਨਾਂ ਨੂੰ ਦੇਖ ਕੇ ਇਹਨਾਂ ਨੂੰ ਭੱਜਣਾ ਪੈਣਾ, ਇਹਨਾਂ ਨੂੰ ਪਹਿਲਾਂ ਹੀ ਪੈਂਦੀਆਂ ਰਹੀਆਂ। ਦਿੱਲੀ ਮੋਰਚੇ ਵਿੱਚ ਮੂਹਰੇ ਬੈਠੇ ਰਹੇ, ਉਹਨਾਂ ਕਿਸੇ ਨੂੰ ਜਾਮ ਨਹੀਂ ਲੱਗਣ ਦਿੱਤਾ। ਕੁਛ ਇਹਦੀ ਵੀ ਥੋੜੀ ਆਪਾਂ ਨੂੰ ਘਾਟ ਰਹੀ ਹੈ। ਅੱਜ ਨਿਹੰਗ ਸਿੰਘ ਹਲੇ ਕੱਲ ਤੱਕ ਉਹ ਪਹੁੰਚੇ ਨਹੀਂ ਤੇ। ਇਹਨਾਂ ਨੂੰ ਬੇਨਤੀ ਕਰੋ ਵੀ ਆਓ, ਫੌਜਾਂ ਆਵੇਂ ਉਹਨਾਂ ਤੇ, ਇਹਨਾਂ ਨੇ ਖਾਲਸੀ ਫੌਜਾਂ
ਮਤਲਬ ਸਾਰੇ ਜਥੇਬੰਦੀਆਂ ਨੂੰ ਗੱਲਬਾਤ ਕਰਨੀ ਚਾਹੀਦੀ, ਸੋਚ ਵਿਚਾਰ ਕਰਨੀ ਚਾਹੀਦੀ ਬੈਠ ਕੇ।
ਕਰਕੇ ਨਹੀਂ ਫੌਜ ਵਿਚਾਰੇ ਉਹਨਾਂ ਨੂੰ, ਫੌਜਾਂ ਨੂੰ ਬੁਲਾਓ ਉਹਨਾਂ ਨੂੰ, ਉਹ ਵਿਚਾਰੇ ਆਉਣ, ਉਹ ਆਪਣਾ ਸਾਥ ਦੇਣ, ਉਹ ਪਹਿਲਾਂ ਮੰਗਣਾ।
ਠੀਕ ਹੈ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਚੜ੍ਹਦੀ ਕਲਾ 'ਚ ਵੀ ਰਲ ਮਿਲ ਕੇ ਆਪਾਂ ਅੰਦੋਲਨ ਨੂੰ ਸਿਰੇ ਲਾਉਣਾ ਵੀਰ। ਹਾਂ, ਵੱਧ ਤੇ ਵੱਧ ਆਓ।
ਬੈਰੀਕੇਡ ਪੱਟੋਗੇ ਜਿਹੜੇ ਅੱਜ ਵੀ ਕਹਿੰਦੇ ਲੱਗੇ ਹੋਏ ਨੇ ਨੌਜਵਾਨ ਉੱਥੇ?
ਪੂਰੀ ਫੁੱਲ ਤਿਆਰੀ ਹੈ। ਜਦ ਸਾਨੂੰ ਛੱਡਦੇ ਨਹੀਂ, ਪਿੱਛੇ ਨਹੀਂ ਹਟਦੇ। ਚੜ੍ਹਦੀ ਕਲਾ 'ਚ ਹੈ ਜੀ ਪੂਰੀ।
ਠੀਕ ਹੈ ਜੀ। ਸੋ ਦੇਖ ਸਕਦੇ ਹੋ, ਇਹ ਨੌਜਵਾਨ ਸੀਗੇ, ਵੀਰ ਨੇ ਜਿਹੜੇ ਕੱਲ ਗਏ ਸੀਗੇ ਤੇ ਕੱਲ ਸਾਰਾ ਦਿਨ ਉੱਥੇ ਡਟੇ ਰਹੇ। ਇਹਨਾਂ ਦਾ ਕਹਿਣਾ ਹੈ ਵੀ ਹਾਲਾਤ ਜਿਹੜੇ ਨੇ ਉਹ ਬਹੁਤ ਖਰਾਬ ਨੇ ਉੱਥੋਂ ਦੇ, ਤੇ ਸਾਰਿਆਂ ਨੂੰ ਇਹ ਬੇਨਤੀ ਕਰ ਰਹੇ ਨੇ ਵੀ ਜਿਹੜਾ ਪਾਣੀ ਹੈ ਵੱਧ ਤੋਂ ਵੱਧ ਕੈਰੀ ਕਰੋ, ਕਿਉਂਕਿ ਜਿਹੜੇ ਟੀਅਰ ਗੈਸ ਦੇ ਜਿਹੜੇ ਗੋਲੇ ਨੇ ਛੱਡੇ ਜਾ ਰਹੇ ਨੇ, ਉਹਨਾਂ ਦਾ ਸਿਰਫ ਇੱਕੋ ਇਲਾਜ ਹੈ, ਪਾਣੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਜਿਹੜੇ ਨੌਜਵਾਨ ਵੀਰ ਨੇ ਜਾਂ ਜਿਹੜੇ ਲੋਕ ਨੇ, ਕਿਸਾਨ ਨੇ ਉੱਥੇ ਡਟੇ ਹੋਏ ਨੇ, ਇਹ ਵੀਡੀਓ ਵੱਧ ਤੋਂ ਵੱਧ ਦੇਖਣ। ਧੰਨਵਾਦ ਜੀ।